ਮਾਣ ਨਾ ਕਰੀਂ ਬੰਦਿਆ ਕਦੇ ਆਪਣੇ ਆਪ 'ਤੇ, ਤੇਰੇ ਮੇਰੇ ਜਿਹੇ ਰੱਬ ਨੇ ਪਤਾ ਨਹੀਂ ਕਿੰਨੇ ਕੁ ਮਿੱਟੀ 'ਚ ਮਿਲਾ ਦਿੱਤੇ ਨੇ। ਇਹ ਆਪ ਦੀ ਸੋਹਣੀ ਸ਼ਕਲ ਤੇ ਸੋਹਣੇ ਹੁਸਨ 'ਤੇ ਕਦੇ ਵੀ ਮਾਣ ਨਹੀਂ ਕਰਨਾ ਚਾਹੀਦਾ, ਇਹ ਆਖਰ ਨੂੰ ਮਿੱਟੀ ਵਿੱਚ ਹੀ ਮਿਲ ਜਾਂਦਾ ਹੈ। ਇਸ ਲਈ ਕਦੇ ਵੀ ਵੱਧ ਸ਼ਕਲ ਵਾਲੇ ਦਾ ਮਜ਼ਾਕ ਨਹੀਂ ਉਡਾਈਦਾ। ਜਿਸ ਨੂੰ ਵੀ ਜਿਸ ਤਰ੍ਹਾਂ ਦਾ ਵੀ ਸੋਹਣਾ ਰੂਪ ਮਿਲਿਆ ਹੈ, ਉਹ ਉਸ ਸੋਹਣੇ ਹੁਸਨ ਵਿੱਚ ਹੀ ਵਧੀਆ ਲੱਗਦਾ ਹੈ। ਜਿੱਥੇ ਆਪਣੇ ਸਾਥ ਛੱਡ ਜਾਂਦੇ ਨੇ, ਅਸਲ ਜ਼ਿੰਦਗੀ ਤਾਂ ਉੱਥੋਂ ਸ਼ੁਰੂ ਹੁੰਦੀ ਹੈ। ਇਸ ਲਈ ਜ਼ਿੰਦਗੀ ਵਿੱਚ ਦੁੱਖ ਵੇਲੇ ਹੀ ਪਤਾ ਲੱਗਦਾ ਹੈ ਕਿ ਤੁਹਾਡੇ ਨਾਲ ਕੌਣ ਹੈ। ਜੋ ਤੁਹਾਡੇ ਹਨ, ਉਹ ਦੁੱਖ ਵੇਲੇ ਵੀ ਤੁਹਾਡੇ ਨਾਲ ਹੀ ਖੜ੍ਹਨਗੇ। ਸੁੱਖ ਵੇਲੇ ਤਾਂ ਤੁਹਾਡੇ ਨਾਲ ਹਰ ਕੋਈ ਖੜ੍ਹ ਜਾਂਦਾ ਹੈ, ਅਸਲ ਵਿੱਚ ਪਤਾ ਤਾਂ ਦੁੱਖ ਵੇਲੇ ਹੀ ਲੱਗਦਾ ਹੈ ਤੁਹਾਡੇ ਨਾਲ ਕੌਣ ਖੜ੍ਹਦਾ ਹੈ। ਜੋ ਤੁਹਾਡਾ, ਉਹ ਆਪਣਾ ਹੈ। ਕਈ ਵਾਰ ਤਾਂ ਜ਼ਿਆਦਾ ਚਲਾਕੀਆਂ ਕੀਤੀਆਂ ਆਪਣੇ ਲਈ ਮੁਸੀਬਤ ਦਾ ਕਾਰਨ ਬਣ ਜਾਂਦੀਆਂ ਹਨ। ਜ਼ਿਆਦਾ ਚਲਾਕੀਆਂ ਕਰਨ ਵਾਲਾ ਇਨਸਾਨ ਆਪਣੀਆਂ ਚਲਾਕੀਆਂ ਦੇ ਵਿੱਚ ਹੀ ਵਾਰ-ਵਾਰ ਫਸ ਜਾਂਦਾ ਹੈ। ਹਰ ਟਾਈਮ ਹਰ ਗੱਲ 'ਤੇ ਕਦੇ ਵੀ ਜ਼ਿਆਦਾ ਚਲਾਕੀਆਂ ਨਹੀਂ ਚੱਲਦੀਆਂ। ਅੱਗੋਂ ਵਾਲਾ ਵੀ ਉਹ ਇਨਸਾਨ ਦੀ ਗੱਲ ਨੂੰ ਸਮਝ ਜਾਂਦਾ ਹੈ ਕਿ ਇਹ ਜ਼ਿਆਦਾ ਚਲਾਕ ਹੈ, ਵੀ ਇਹ ਕੋਈ ਨਾ ਕੋਈ ਗੱਲ 'ਤੇ ਚਲਾਕੀ ਕਰੂਗਾ। ਇਸ ਲਈ ਲੋਕ ਉਸ ਤੋਂ ਦੂਰ ਹੀ ਰਹਿਣ ਲੱਗ ਜਾਂਦੇ ਹਨ। ਜ਼ਿਆਦਾ ਚਲਾਕੀਆਂ ਕਰਨ ਵਾਲਾ ਇਨਸਾਨ ਇਕੱਲਾ ਹੀ ਰਹਿ ਜਾਂਦਾ ਹੈ। ਜਿਹੜਾ ਬੰਦਾ ਸੱਚੀ ਗੱਲ ਮੂੰਹ 'ਤੇ ਕਰ ਦਿੰਦਾ ਹੈ, ਉਸ ਨੂੰ ਹਮੇਸ਼ਾ ਲੋਕ ਮਾੜਾ ਹੀ ਕਹਿੰਦੇ ਨੇ। ਕਿਉਂਕਿ ਸੱਚਾ ਬੰਦਾ ਹਮੇਸ਼ਾ ਸੱਚੀ ਗੱਲ ਮੂੰਹ 'ਤੇ ਹੀ ਕਹੂਗਾ, ਉਹ ਕਦੇ ਵੀ ਪਿੱਠ ਪਿੱਛੇ ਗੱਲ ਨਹੀਂ ਕਹੂਗਾ। ਪਿੱਠ ਪਿੱਛੇ ਤਾਂ ਚੁਗਲਖੋਰ ਹੀ ਪਿੱਠ ਪਿੱਛੇ ਗੱਲਾਂ ਕਰਨਗੇ। ਸੱਚਾ ਬੰਦਾ ਤਾਂ ਹਮੇਸ਼ਾ ਸੱਚੀ ਗੱਲ ਮੂੰਹ 'ਤੇ ਹੀ ਕਰੂਗਾ, ਚਾਹੇ ਉਹ ਕਿਸੇ ਨੂੰ ਕੌੜੀ ਜਾਂ ਬੁਰੀ ਕਿਉਂ ਨਾ ਲੱਗੇ। ਸੱਚੇ ਬੰਦੇ ਨੇ ਤਾਂ ਹਮੇਸ਼ਾ ਹੀ ਸੱਚੀ ਗੱਲ ਮੂੰਹ 'ਤੇ ਹੀ ਕਰਨੀ ਹੈ। ਜ਼ਿੰਦਗੀ ਵਿੱਚ ਸਮਝੌਤੇ ਕਰਨੇ ਵੀ ਸਿੱਖੋ। ਅਗਰ ਦਰਵਾਜ਼ਾ ਛੋਟਾ ਹੈ ਤਾਂ ਉਸਨੂੰ ਤੋੜਨ ਦੀ ਬਜਾਏ ਝੁੱਕ ਕੇ ਲੰਘਣ ਵਿੱਚ ਹੀ ਸਮਝਦਾਰੀ ਹੈ। ਸਾਨੂੰ ਆਪਣੀ ਜ਼ਿੰਦਗੀ ਵਿੱਚ ਸਮਝੌਤੇ ਕਰਨਾ ਆਪ ਹੀ ਜ਼ਰੂਰੀ ਸਮਝਣਾ ਚਾਹੀਦਾ ਹੈ। ਕਈ ਵਾਰ ਮੁਸੀਬਤਾਂ ਵਿੱਚ ਫਸਿਆ ਬੰਦਾ ਆਪਣੀ ਜ਼ਿੰਦਗੀ ਦਾ ਸਮਝੌਤਾ ਖੁਦ ਕਰ ਸਕਦਾ ਹੋਵੇ, ਕਿਉਂਕਿ ਆਪ ਸਮਝੌਤੇ ਕਰੇ ਬਿਨਾਂ ਕਦੇ ਵੀ ਤੁਹਾਡਾ ਕੰਮ ਸਹੀ ਨਹੀਂ ਹੋਵੇਗਾ। ਤੁਹਾਨੂੰ ਇਸ ਲਈ ਆਪਣੇ ਆਪ 'ਤੇ ਵਿਸ਼ਵਾਸ ਹੋਣਾ ਚਾਹੀਦਾ ਹੈ ਅਤੇ ਖੁਦ ਹੀ ਆਪਣੀ ਜ਼ਿੰਦਗੀ ਵਿੱਚ ਸਮਝੌਤਾ ਕਰਨਾ ਚਾਹੀਦਾ ਹੈ। ਤਾਂ ਹੀ ਤੁਹਾਨੂੰ ਜ਼ਿੰਦਗੀ ਵਿੱਚ ਦੁਨੀਆ ਦੇ ਵਿੱਚ ਰਹਿਣ ਲਈ ਕੁਝ ਨਾ ਕੁਝ ਸਿੱਖਣ ਲਈ ਮਿਲ ਜਾਵੇਗਾ। ਇਸ ਦੁਨੀਆ ਵਿੱਚ ਠੋਕਰਾਂ ਖਾ ਕੇ ਹੀ ਜ਼ਿੰਦਗੀ ਜਿਉਣ ਦਾ ਤਰੀਕਾ ਮਿਲ ਜਾਂਦਾ ਹੈ। ਕਦੇ ਵੀ ਹੰਕਾਰ ਨਾ ਕਰੋ। ਕਦੇ ਵੀ ਸਾਨੂੰ ਕਿਸੇ ਚੀਜ਼ ਦੇ ਹੰਕਾਰ ਨਹੀਂ ਕਰਨਾ ਚਾਹੀਦਾ। ਹੰਕਾਰ ਤਾਂ ਮੌਤ ਦਾ ਦੂਜਾ ਨਾਂ ਹੈ। ਹੰਕਾਰ ਕਰਨ ਵਾਲਾ ਆਦਮੀ ਦੁਨੀਆ ਦੇ ਵਿੱਚ ਬਹੁਤ ਟਾਈਮ ਨਹੀਂ ਰਹਿੰਦਾ। ਕਦੇ ਅਜਿਹਾ ਸਮਾਂ ਆਉਂਦਾ ਹੈ, ਹੰਕਾਰ ਕਰਨ ਵਾਲਾ ਇੱਕ ਨਾ ਇੱਕ ਦਿਨ ਆਪਦੇ ਆਪ ਹੀ ਉਸ ਦਾ ਹੰਕਾਰ ਢਲ ਜਾਂਦਾ ਹੈ।